ਪੰਜਾਬ ਪੁਲਿਸ ਦੀ ਡਿਊਟੀ ਕਰਦੇ ਕਰਦੇ ਹੁਣ ਤੁਸੀਂ ਲੋਕਾਂ ਦੀ ਸਿਹਤ ਦਾ ਖਿਆਲ ਕਰ ਰਹੇ ਹੋ, ਡਿਊਟੀ ਤਾਂ ਨਿਭਾ ਰਹੇ ਹੋ, ਨਾਲ ਇਹ ਅਸੀਂ ਦੇਖ ਰਹੇ ਕਿ Organic ਸਬਜ਼ੀਆਂ ਜਿਹੜੀਆਂ ਨੇ ਉਹ ਤੁਹਾਡੇ ਵੱਲੋਂ ਬੋਈਆਂ ਜਾ ਰਹੀਆਂ ਨੇ।
ਜੀ ਜੀ ਜੀ, ਇਹ ਇਸ ਤਰ੍ਹਾਂ ਹੋਇਆ ਵੀ ਮੈਂ ਆਲਰੇਡੀ ਇਫੈਕਟਡ ਹੋ ਗਿਆ ਇਸ ਚੀਜ਼ ਤੋਂ। ਲੁਧਿਆਣੇ ਜਦੋਂ ਪੋਸਟਿੰਗ ਹੋਈ ਤੇ ਉਸ ਤੋਂ ਬਾਅਦ ਮੈਨੂੰ ਸਾਈਨਸ ਹੋ ਗਈ, ਐਲਰਜੀ।
ਅੱਛਾ।
ਉਹ ਤੋਂ ਬਾਅਦ ਚਾਰ ਆਪਰੇਸ਼ਨ ਕਰਾ ਚੁੱਕੇ ਸਾਈਨੋਸਿਸਟ ਕਰਕੇ, ਪਰ ਐਲਰਜੀ ਠੀਕ ਨਹੀਂ ਹੋਈ। ਡਾਕਟਰ ਇਹੀ ਕਹਿੰਦਾ ਤੁਹਾਡੀ ਇਮਿਊਨਿਟੀ ਡਾਊਨ ਹੈ, ਜਦੋਂ ਮੌਸਮ ਖਰਾਬ ਹੋਊਗਾ, ਮੀਂਹ ਆਊਗਾ, ਮਿੱਟੀ ਘੱਟੇ ਜਾਓਗੇ, ਤੁਹਾਡੀ ਇਮਿਊਨਿਟੀ ਡਾਊਨ ਹੋਊਗੀ, ਤੁਹਾਨੂੰ ਐਲਰਜੀ ਹੋਣੀ ਹੋਣੀ, ਇਹਦਾ ਕੋਈ ਹੱਲ ਨਹੀਂ।
ਅੱਛਾ।
ਫਿਰ ਆਯੁਰਵੈਦਿਕ ਗਿਆ, ਹੋਮਿਓਪੈਥੀ ਗਿਆ, ਸਭ ਕਹਿੰਦੇ ਇਮਿਊਨਿਟੀ ਵਧਾਓ। ਇਮਿਊਨਿਟੀ ਵਧੂ ਕਿੱਥੋਂ? ਖਾਣ ਪੀਣ ਤੋਂ। ਖਾਣਾ ਪੀਣਾ ਕੀ ਹੈ? ਸਬਜ਼ੀਆਂ। ਸਬਜ਼ੀਆਂ ਕੀ ਹੈ? ਰੇਹ ਵਾਲੀਆਂ ਨੇ ਆਪਣੀਆਂ। ਹੁਣ ਉਸ ਕਰਦੇ ਚੱਕਰ 'ਚ ਕਰਦੇ ਕਰਦੇ ਫਿਰ ਅਸੀਂ ਇਸ ਲਾਈਨ 'ਚ ਹੀ ਆ ਗਏ ਵੀ Organic ਸਬਜ਼ੀਆਂ ਜਿਹੜੀਆਂ ਹੈਗੀਆਂ ਅਸੀਂ ਉਗਾਉਣੀਆਂ ਸ਼ੁਰੂ ਕੀਤੀਆਂ। ਇਹਦੇ 'ਚ ਹੰਡਰਡ ਪਰਸੈਂਟ ਅਸੀਂ ਗਰੰਟੀ ਦਿੰਦੇ ਹਾਂ ਵੀ ਕੋਈ ਰੇਹ ਨਹੀਂ, ਕੋਈ ਇਹਦੇ 'ਚ ਕੋਈ ਯੂਰੀਆ ਨਹੀਂ, ਕੋਈ ਪੈਸਟੀਸਾਈਡ ਨਹੀਂ, ਕੋਈ ਕੁਛ ਨਹੀਂ। ਅਸੀਂ ਇਹਦੇ 'ਚ ਨੈਚੁਰਲ ਤਰੀਕੇ ਨਾਲ ਜੋ ਵੀ ਫਰਟੀਲਾਈਜ਼ਰ ਹੈ, ਜਿਵੇਂ ਗੋਹੇ ਵਾਲੀ ਸੈਲਰੀ ਹੋ ਗਈ, ਜਾਂ ਜਿਹੜਾ ਰੂੜੀ ਵਾਲੀ ਖਾਦ ਹੋ ਗਈ, ਜਾਂ ਲੱਸੀ ਦੀ ਸਪਰੇਅ ਹੋ ਗਈ, ਨਿੰਮ ਦੇ ਪੱਤੇ ਦੀ ਸਪਰੇਅ ਹੋ ਗਈ, ਮਤਲਬ ਕੁਦਰਤੀ ਤੌਰ 'ਤੇ ਜੋ ਵੀ ਫਰਟੀਲਾਈਜ਼ਰ ਮਿਲ ਸਕਦੀ ਹੈ ਅਸੀਂ ਉਹ ਯੂਜ਼ ਕੀਤੀ ਹੈ। ਸਬਜ਼ੀ ਅਸੀਂ ਕਿਸੇ ਘਰ ਨਹੀਂ ਪਹੁੰਚਾਉਂਦੇ, ਅਸੀਂ ਕਿਸੇ ਦੇ ਦੁਕਾਨ 'ਤੇ ਨਹੀਂ ਦਿੰਦੇ। ਸਬਜ਼ੀ ਇੱਥੋਂ ਆਪ ਲਓ ਜਾਂ ਔਨਲਾਈਨ ਆਰਡਰ ਕਰੋ। ਸਾਡੀ ਵੈਬਿਕ ਵੈਬਸਾਈਟ ਦਾ ਨਾਮ ਹੈਗਾ ਜੈਵਿਕ Organic, ਜੇ ਬੀ ਸੀ Organic ਨਾਂ 'ਤੇ ਵੈਬਸਾਈਟ ਬਣ ਗਈ ਹੈ ਅਤੇ ਸਾਡੇ ਔਨਲਾਈਨ ਆਰਡਰ ਕਰੋ, ਔਨਲਾਈਨ ਪੇਮੈਂਟ ਪਾਓ, ਔਨਲਾਈਨ ਤੁਹਾਨੂੰ ਸਮਾਨ ਤੁਹਾਨੂੰ ਮਿਲ ਜਾਏਗਾ।
okay. ਰਿਸਪੌਂਸ ਕਿੱਦਾਂ ਦਾ? ਇੱਥੇ ਆ ਰਹੇ ਨੇ ਲੋਕ, ਇੱਥੇ ਆਉਂਦੇ ਨੇ?
ਲੋਕੀ ਇੱਥੇ ਆ ਕੇ ਆਪ ਲੈ ਕੇ ਜਾਂਦੇ ਨੇ, ਆਪ ਤੋੜ ਕੇ ਲੈ ਕੇ ਜਾਂਦੇ ਨੇ। ਉਹਦਾ ਸਾਨੂੰ ਬੜਾ ਵਧੀਆ ਲੱਗਦਾ, ਨਾਲ ਲੋਕਾਂ ਦੀ ਆਪਣੀ ਤਸੱਲੀ ਹੁੰਦੀ ਹੈ ਵੀ ਅਸੀਂ ਬਾਕੀ ਆਪ ਸਬਜ਼ੀ ਤੋੜ ਰਹੇ ਹਾਂ। ਇਹਦੇ 'ਚ ਸਾ- ਸਾਡੇ ਕੋਲ ਹੈਗੀ ਗੋਭੀ, ਪੱਤ ਗੋਭੀ, ਬਰੋਕਲੀ, ਮੂਲੀ, ਸ਼ਲਗਮ, ਬੀਟ ਰੂਟ, ਧਨੀਆ, ਪਾਲਕ, ਮੇਥੇ, ਮੇਥੀ, ਕਸੂਰੀ ਮੇਥੀ, ਸਵਿਸ ਕੋੜ, ਸਟ੍ਰਾਬੇਰੀ ਅਤੇ ਮਟਰ, ਪੀਸ, ਓਨੀਅਨ, ਗਾਜਰ, ਬਲੈਕ ਗਾਜਰ ਅਤੇ ਸਕੈਸ਼, ਪੇਠਾ ਜਿਹੜਾ ਦੂਜਾ ਹੁੰਦਾ ਜਿਹਨੂੰ ਆਪਾਂ ਕੰਟੀਨੈਂਟਲ ਫੂਡ 'ਚ ਵਰਤਦੇ ਹਾਂ। ਉਸ ਤੋਂ ਇਲਾਵਾ ਅਸੀਂ ਪਨੀਰੀ ਪਿਆਜ਼ ਦੀ ਵੀ ਤਿਆਰ ਕੀਤੀ, ਆਲੂ ਵੀ ਲਾਏ ਨੇ, ਲੈਟਸ ਪੱਤਾ ਲਾਇਆ ਸੀ, ਗ੍ਰੀਨ ਵੀ, ਰੈੱਡ ਰੋਜਾ ਵੀ, ਸਾਰੀ ਚੀਜ਼ ਦੀ ਅਸੀਂ ਕੋਸ਼ਿਸ਼ ਕੀਤੀ ਲਾਈ ਹੈ।
ਇਹ ਸ਼ੌਂਕ ਦੇ ਨਾਲ ਇਹ ਕੰਮ ਸ਼ੁਰੂਆਤ ਕੀਤੀ? ਪਹਿਲਾਂ ਕੋਈ ਪਰਿਵਾਰ ਵਿੱਚ ਖੇਤੀਬਾੜੀ ਕਰਦਾ ਸੀ?
ਨਹੀਂ, ਪਹਿਲੇ ਸਾਡੇ ਪਰਿਵਾਰ 'ਚ ਕੋਈ ਖੇਤੀ ਨਹੀਂ ਕਰਦਾ।
ਫਿਰ ਅੱਜ ਅਲੱਗ ਹੀ ਸ਼ੌਂਕ ਚੜ ਗਿਆ ਤੁਹਾਨੂੰ?
ਇਹ ਲੱਗ ਜਾਓ, ਉਹ ਆਪਣੀ ਲੋੜ ਨੂੰ ਚੜਿਆ। ਜਦੋਂ ਸਾਈਨਸ ਹੋਈ ਤੇ ਆਪਾਂ ਇਮਿਊਨਿਟੀ ਵਧਾਉਣ ਦੇ ਚੱਕਰ 'ਚ ਜਾ ਕੇ Organic ਸਬਜ਼ੀਆਂ ਲੱਭ ਲੱਭ ਕੇ ਅਸੀਂ ਖਾਂਦੇ ਸੀਗੇ। ਉਹ ਫਿਰ ਸਾਨੂੰ ਜਿੱਥੇ ਲੱਭ ਕੇ ਆਉਂਦੀ ਉਹਦੀ ਗਰੰਟੀ ਨਹੀਂ ਲੱਗਦੀ ਸੀ ਯਾਰ Organic ਹੈ ਕਿ ਨਹੀਂ ਹੈ। ਉਹ ਉਹ ਮਜ਼ਾ ਵੀ ਨਹੀਂ ਆਉਂਦਾ ਸੀ ਕਈ ਵਾਰ ਚੀਜ਼ ਖਾ ਕੇ, ਤੇ ਫਿਰ ਆਪਣਾ ਲਾ ਲਿਆ, ਹੁਣ ਆਪਣੀ ਟੈਨਸ਼ਨ ਕੋਈ ਨਹੀਂ।
ਰਿਸਕ ਨਹੀਂ ਲੱਗਿਆ ਕਿ ਇੰਨਾ ਪੈਸਾ ਲਗਾ ਕੇ ਜ਼ਮੀਨ ਕਿ ਲੈ ਕੇ?
ਰਿਸਕ ਨਹੀਂ, ਲਾਈਫ ਨਾਲ ਕਾਹਦਾ ਰਿਸਕ? ਜੇ ਆਪਾਂ ਜੀਂਦੇ ਤਾਂ ਸਭ ਕੁਝ ਹੈ। ਜੇ ਆਪਾਂ ਬਿਮਾਰ ਹੋ ਗਏ, ਹੁਣ ਲੋਕਾਂ ਨੂੰ ਕੈਂਸਰ ਹੋਇਆ ਹੋਇਆ ਕਿੰਨਾਂ ਚੀਜ਼ਾਂ ਤੋਂ ਹੋਇਆ?
ਖਾਦਾ
ਇਹ ਇਹ ਸਬਜ਼ੀਆਂ ਤੋਂ ਹੀ ਹੋਇਆ, ਦੁੱਧ ਤੋਂ ਹੋਇਆ, ਡੈਰੀ ਪ੍ਰੋਡਕਟ ਤੋਂ ਹੋਇਆ। ਡੈਰੀ ਟੀਕਾ ਲਾਈ ਜਾਂਦੇ ਨੇ, ਦੁੱਧ ਦੇਈ ਜਾਂਦੇ, ਉਹ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ।
ਉਹ ਹੁਣ ਚੀਜ਼ਾਂ ਤੋਂ ਲੋਕੀ ਆਪਣੇ ਆਪ ਡਿਵਰਟ ਹੋ ਰਹੇ ਨੇ ਹੌਲੀ ਹੌਲੀ, ਜਿਹਨੂੰ ਪਤਾ ਲੱਗੀ ਜਾਂਦਾ। ਅਸੀਂ ਉਹੀ ਚੀਜ਼ ਚਾਹੁੰਦੇ ਹਾਂ, ਅਸੀਂ ਕੋਈ ਆਰਟੀਫਿਸ਼ੀਅਲ ਕੰਮ ਕਰਨਾ ਹੀ ਨਹੀਂ। ਜਿਹਨੂੰ ਕਰੋ ਹੋਵੇ ਠੀਕ ਹੈ, ਨਹੀਂ ਹੋਏ ਤਾਂ ਵੀ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਪੰਜਾਬ ਪੁਲਿਸ ਵਿੱਚ ਐਸਐਚਓ ਦੀ ਡਿਊਟੀ ਨਿਭਾ ਰਹੇ ਜਰਨੈਲ ਸਿੰਘ, ਜਿਹੜੇ ਹੁਣ ਲੋਕਾਂ ਦੀ ਸਿਹਤ ਦਾ ਵੀ ਖਾਸ ਧਿਆਨ ਰੱਖ ਰਹੇ ਤੇ ਉਹਨਾਂ ਵੱਲੋਂ Organic ਸਬਜ਼ੀਆਂ ਜਿਹੜੀਆਂ ਨੇ ਉਹ ਬੀਜ ਕੇ ਬਾਜ਼ਾਰ ਦੇ ਵਿੱਚ ਵੇਚੀਆਂ ਜਾ ਰਹੀਆਂ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਜਰਨੈਲ ਸਿੰਘ ਜੀ ਨੇ। ਪਹਿਲਾਂ ਤੇ ਸਵਾਗਤ ਹੈ ਜਰਨੈਲ ਸਿੰਘ ਜੀ ਤੁਹਾਡਾ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਆਏ।
ਪੰਜਾਬ ਪੁਲਿਸ ਦੀ ਡਿਊਟੀ ਕਰਦੇ ਕਰਦੇ ਹੁਣ ਤੁਸੀਂ ਲੋਕਾਂ ਦੀ ਸਿਹਤ ਦਾ ਖਿਆਲ ਕਰ ਰਹੇ ਹੋ, ਡਿਊਟੀ ਤੇ ਨਿਭਾ ਰਹੇ ਹੋ, ਨਾਲ ਇਹ ਅਸੀਂ ਦੇਖ ਰਹੇ ਹਾਂ ਕਿ Organic ਸਬਜ਼ੀਆਂ ਜਿਹੜੀਆਂ ਨੇ ਉਹ ਤੁਹਾਡੇ ਵੱਲੋਂ ਬੋਈਆਂ ਜਾ ਰਹੀਆਂ ਨੇ।
ਜੀ ਜੀ ਜੀ, ਇਹ ਇਸ ਤਰ੍ਹਾਂ ਹੋਇਆ ਵੀ ਮੈਂ ਆਲਰੇਡੀ ਇਫੈਕਟਡ ਹੋ ਗਿਆ ਇਸ ਚੀਜ਼ ਤੋਂ। ਲੁਧਿਆਣੇ ਜਦੋਂ ਪੋਸਟਿੰਗ ਹੋਈ ਤੇ ਉਸ ਤੋਂ ਬਾਅਦ ਮੈਨੂੰ ਸਾਈਨਸ ਹੋ ਗਈ ਐਲਰਜੀ।
ਅੱਛਾ।
ਉਹ ਤੋਂ ਬਾਅਦ ਚਾਰ ਆਪਰੇਸ਼ਨ ਕਰਾ ਚੁੱਕੇ ਸਾਈਨੋਸਿਸਟ ਕਰਕੇ, ਪਰ ਐਲਰਜੀ ਠੀਕ ਨਹੀਂ ਹੋਈ। ਡਾਕਟਰ ਇਹੀ ਕਹਿੰਦਾ ਤੁਹਾਡੀ ਇਮਿਊਨਿਟੀ ਡਾਊਨ ਹੈ, ਜਦੋਂ ਮੌਸਮ ਖਰਾਬ ਹੋਊਗਾ, ਮੀਂਹ ਆਊਗਾ, ਮਿੱਟੀ ਘੱਟੇ ਜਾਓਗੇ, ਤੁਹਾਡੀ ਇਮਿਊਨਿਟੀ ਡਾਊਨ ਹੋਊਗੀ, ਤੁਹਾਨੂੰ ਐਲਰਜੀ ਹੋਣੀ ਹੋਣੀ, ਇਹਦਾ ਕੋਈ ਹੱਲ ਨਹੀਂ।
ਅੱਛਾ।
ਫਿਰ ਆਯੁਰਵੈਦਿਕ ਗਿਆ, ਹੋਮਿਓਪੈਥੀ ਗਿਆ, ਸਭ ਕਹਿੰਦੇ ਇਮਿਊਨਿਟੀ ਵਧਾਓ। ਇਮਿਊਨਿਟੀ ਵਧੂ ਕਿੱਥੋਂ? ਖਾਣ ਪੀਣ ਤੋਂ। ਖਾਣਾ ਪੀਣਾ ਕੀ ਹੈ? ਸਬਜ਼ੀਆਂ। ਸਬਜ਼ੀਆਂ ਕੀ ਹੈ? ਰੇਹ ਵਾਲੀਆਂ ਨੇ ਆਪਣੀਆਂ, ਯੂਰੀਆ ਵਾਲੀਆਂ, ਫਰਟੀਲਾਈਜ਼ਰ ਵਾਲੀਆਂ, ਪੈਸਟੀਸਾਈਡ ਵਾਲੀਆਂ। ਉਹਨਾਂ ਚੀਜ਼ਾਂ ਤੋਂ ਬਚਣ ਲਈ ਫਿਰ ਆਪ ਸ਼ੌਂਕ ਤੌਰ 'ਤੇ ਪਹਿਲਾਂ ਆਪਣੇ ਘਰ ਉੱਪਰ ਕਿਚਨ ਗਾਰਡਨ ਲਾਇਆ, ਮਾਲੀ ਰੱਖਿਆ ਵੀ ਆਪਣੇ ਘਰ ਸਬਜ਼ੀਆਂ ਲਾਈਏ ਜਿਹੜੇ Organic ਤੌਰ 'ਤੇ ਹੋਣ, ਸਾਫ਼ ਸੁਥਰੀਆਂ, ਉਹ ਖਾਇਆ ਕਰਾਂਗੇ। ਉਹ ਨਹੀਂ ਚੱਲਿਆ ਕੰਮ, ਉਹ ਤੋਂ ਮਾਹੌਲ ਨਹੀਂ ਮਿਲਿਆ, ਸਿਸਟਮ ਨਹੀਂ ਬਣਿਆ। ਜੋ ਚੀਜ਼ ਧਰਤੀ 'ਚ ਪੈਦਾ ਹੋ ਸਕਦੀ, ਗਮਲੇ 'ਚ ਘੱਟ ਪੈਦਾ ਹੁੰਦੀ ਹੈ। ਉਹਦੀ ਦੇਖ ਰੇਖ ਬਹੁਤ ਰੱਖਣੀ ਪੈਂਦੀ ਹੈ, ਫਿਰ ਡਿਪੈਂਡ ਹੋਣਾ ਪੈਂਦਾ ਮਾਲੀ 'ਤੇ। ਹੁਣ ਉਸ ਕਰਦੇ ਚੱਕਰ 'ਚ ਕਰਦੇ ਕਰਦੇ ਫਿਰ ਅਸੀਂ ਇਸ ਲਾਈਨ 'ਚ ਹੀ ਆ ਗਏ ਵੀ Organic ਸਬਜ਼ੀਆਂ ਜਿਹੜੀਆਂ ਹੈਗੀਆਂ ਅਸੀਂ ਉਗਾਉਣੀਆਂ ਸ਼ੁਰੂ ਕੀਤੀਆਂ। ਇਹਦੇ 'ਚ ਹੰਡਰਡ ਪਰਸੈਂਟ ਅਸੀਂ ਗਰੰਟੀ ਦਿੰਦੇ ਹਾਂ ਵੀ ਕੋਈ ਰੇਹ ਨਹੀਂ, ਕੋਈ ਇਹਦੇ 'ਚ ਕੋਈ ਯੂਰੀਆ ਨਹੀਂ, ਕੋਈ ਪੈਸਟੀਸਾਈਡ ਨਹੀਂ, ਕੋਈ ਕੁਛ ਨਹੀਂ। ਅਸੀਂ ਇਹਦੇ 'ਚ ਨੈਚੁਰਲ ਤਰੀਕੇ ਨਾਲ ਜੋ ਵੀ ਫਰਟੀਲਾਈਜ਼ਰ ਹੈ, ਜਿਵੇਂ ਗੋਹੇ ਵਾਲੀ ਸੈਲਰੀ ਹੋ ਗਈ, ਜਾਂ ਜਿਹੜਾ ਰੂੜੀ ਵਾਲੀ ਖਾਦ ਹੋ ਗਈ, ਜਾਂ ਲੱਸੀ ਦੀ ਸਪਰੇਅ ਹੋ ਗਈ, ਨਿੰਮ ਦੇ ਪੱਤਿਆਂ ਦੀ ਸਪਰੇਅ ਹੋ ਗਈ, ਮਤਲਬ ਕੁਦਰਤੀ ਤੌਰ 'ਤੇ ਜੋ ਵੀ ਫਰਟੀਲਾਈਜ਼ਰ ਮਿਲ ਸਕਦੀ ਹੈ ਅਸੀਂ ਉਹ ਯੂਜ ਕੀਤੀ ਹੈ। ਆਪਣੇ ਤੌਰ 'ਤੇ ਅਸੀਂ ਕਿਸੇ ਵੀ ਚੀਜ਼ ਨੂੰ ਯੂਜ ਨਹੀਂ ਕਰ ਰਹੇ ਵੀ ਜੋ ਵੀ ਪੈਦਾਵਾਰ ਵਧਾਉਣ ਲਈ। ਉਸ ਤੋਂ ਬਾਅਦ ਸਾਨੂੰ ਇਸ ਚੀਜ਼ ਦਾ ਜ਼ਿਆਦਾ ਫਾਇਦਾ ਹੋ ਗਿਆ, ਜਿਹੜੀ ਇਹ ਜ਼ਮੀਨ ਅਸੀਂ ਲਈ ਹੈ, ਇਹ ਪਿਛਲੇ ਪੰਜ ਛੇ ਸਾਲਾਂ ਤੋਂ ਲਗਭਗ ਫ੍ਰੀ ਪਈ ਸੀ।
ਹਾਂਜੀ, ਓਕੇ।
ਇਹ ਜ਼ਮੀਨ ਦੇ ਉੱਤੇ ਕੁਛ ਨਹੀਂ ਹੋਇਆ, ਘਾਹ ਫੂਸ ਹੀ ਖੜ੍ਹਾ ਸੀਗਾ ਇੱਥੇ ਪਾਣੀ ਦਾ ਪ੍ਰਬੰਧ ਨਹੀਂ ਸੀਗਾ।
ਜੀ।
ਇਸ ਚੱਕਰ ਦੇ ਕਰਕੇ ਸਾਨੂੰ ਸਸਤੀ ਵੀ ਮਿਲ ਗਈ ਅਤੇ ਪਲੱਸ ਇੱਥੇ ਸਾਨੂੰ ਇਹਦਾ Organic ਸਬਜ਼ੀ ਲਾਉਣ ਦਾ ਫਾਇਦਾ ਵੀ ਹੋ ਗਿਆ। ਜਿਹੜੀ ਪ੍ਰੋਡਕਟ ਹੋ ਰਹੀ ਹੈ ਸਾਡੀ ਹੰਡਰਡ ਪਰਸੈਂਟ ਵਧੀਆ ਹੋ ਰਹੀ ਹੈ। ਇਹਦਾ ਪਹਿਲਾਂ ਅਸੀਂ ਸੈਂਪਲ ਯੂਨੀਵਰਸਿਟੀ ਚੈੱਕ ਕਰਾਇਆ ਸੋਲ ਦਾ ਵੀ ਇਹਦੇ ਮਿੱਟੀ ਠੀਕ ਹੈ ਕਿ ਨਹੀਂ, ਇਹਦੇ 'ਚ ਕੈਮੀਕਲ ਤਾਂ ਨਹੀਂ ਹੈਗੇ।
ਅੱਛਾ।
ਉਹ ਸਾਡੀ ਪਾਸ ਹੋਣ ਤੋਂ ਬਾਅਦ ਅਸੀਂ ਇਹ ਸ਼ੁਰੂ ਕੰਮ ਕੀਤਾ।
ਹੁਣ ਤੁਸੀਂ ਆਪਣੇ ਫਾਰਮ ਹਾਊਸ ਵਿੱਚ ਹੁਣ ਕੀ ਕੀ ਚੀਜ਼ਾਂ ਇਹੋ ਜਿਹੀਆਂ ਲਗਾਈਆਂ, ਕਿਹੜੀਆਂ ਕਿਹੜੀਆਂ ਸਬਜ਼ੀਆਂ, ਅਹ, ਕਿਉਂਕਿ ਕਾਫੀ ਵੱਡੇ ਇਸ ਤਰ੍ਹਾਂ ਦਾ ਅਸੀਂ ਦੇਖ ਰਹੇ ਹਾਂ ਕਿ ਹਰ ਚੀਜ਼ ਇੱਥੇ ਨਜ਼ਰ ਆ ਰਹੀ ਹੈ ਜਿਹੜੀ ਪੌਸ਼ਟਿਕ ਹੈਗੀ ਹੈ।
ਜੀ ਜੀ
ਕੀ ਕੀ ਹੈਗਾ ਵੈਸੇ?
ਇਹਦੇ 'ਚ ਸਾ- ਸਾਡੇ ਕੋਲ ਹੈਗੀ ਗੋਭੀ, ਪੱਤ ਗੋਭੀ, ਬਰੋਕਲੀ, ਮੂਲੀ, ਸ਼ਲਗਮ, ਬੀਟ ਰੂਟ, ਧਨੀਆ, ਪਾਲਕ, ਮੇਥੇ, ਮੇਥੀ, ਕਸੂਰੀ ਮੇਥੀ, ਸਵਿਸ ਕੋੜ, ਸਟ੍ਰਾਬੇਰੀ ਅਤੇ ਮਟਰ, ਪੀਸ, ਓਨੀਅਨ, ਗਾਜਰ, ਬਲੈਕ ਗਾਜਰ ਅਤੇ ਸਕੈਸ਼, ਪੇਠਾ ਜਿਹੜਾ ਦੂਜਾ ਹੁੰਦਾ ਜਿਹਨੂੰ ਆਪਾਂ ਕੰਟੀਨੈਂਟਲ ਫੂਡ 'ਚ ਵਰਤਦੇ ਹਾਂ।
ਹੂੰ ਹੂੰ ਹੂੰ
ਉਸ ਤੋਂ ਇਲਾਵਾ ਅਸੀਂ ਪਨੀਰੀ ਪਿਆਜ਼ ਦੀ ਵੀ ਤਿਆਰ ਕੀਤੀ, ਆਲੂ ਵੀ ਲਾਏ ਨੇ, ਲੈਟਸ ਪੱਤਾ ਲਾਇਆ ਸੀ, ਗ੍ਰੀਨ ਵੀ, ਰੈੱਡ ਰੋਜਾ ਵੀ, ਸਾਰੀ ਚੀਜ਼ ਦੀ ਅਸੀਂ ਕੋਸ਼ਿਸ਼ ਕੀਤੀ ਲਾਈ ਹੈ ਵੀ ਕੋਈ ਚੀਜ਼ ਦੀ ਕਮੀ ਰਹਿ ਨਾ ਜਾਵੇ। ਜੇ ਕਿਸੇ ਬੰਦੇ ਨੂੰ ਕੋਈ ਚੀਜ਼ ਦੀ ਲੋੜ ਹੈ Organic ਚੀਜ਼ ਦੀ, ਉਹ ਅਵੇਲੇਬਲ ਹੋਵੇ ਇੱਥੇ। ਸਾਡਾ ਇੱਕ ਮੇਨ ਮੋਟੋ ਇਹ ਹੈ ਵੀ ਆਪਣੀਆਂ ਸਬਜ਼ੀਆਂ ਤੁਸੀਂ ਆਪ ਤੋੜੋ, ਵੀ ਲੋਕ ਇੱਥੇ ਆਪ ਆਉਣ, ਆਪ ਤੋੜਨ, ਆਪ ਦੇਖਣ ਕੀ ਹੋ ਰਿਹਾ। ਅਸੀਂ ਉਹ ਨਹੀਂ ਕਹਿੰਦੇ ਵੀ ਅਸੀਂ ਸਬਜ਼ੀ ਲਿਆ ਕੇ ਦੇਤੀ। ਸਬਜ਼ੀ ਅਸੀਂ ਕਿਸੇ ਘਰ ਨਹੀਂ ਪਹੁੰਚਾਉਂਦੇ, ਅਸੀਂ ਕਿਸੇ ਦੇ ਦੁਕਾਨ 'ਤੇ ਨਹੀਂ ਦਿੰਦੇ। ਸਬਜ਼ੀ ਇੱਥੋਂ ਆਪ ਲਓ ਜਾਂ ਔਨਲਾਈਨ ਆਰਡਰ ਕਰੋ। ਸਾਡੀ ਵੈਬਿਕ ਵੈਬਸਾਈਟ ਦਾ ਨਾਮ ਹੈਗਾ ਜੈਵਿਕ Organic, J B C Organic ਨਾਂ 'ਤੇ ਵੈਬਸਾਈਟ ਬਣ ਗਈ ਹੈ ਅਤੇ ਸਾਡੇ ਔਨਲਾਈਨ ਆਰਡਰ ਕਰੋ, ਔਨਲਾਈਨ ਪੇਮੈਂਟ ਪਾਓ, ਔਨਲਾਈਨ ਤੁਹਾਨੂੰ ਸਮਾਨ ਤੁਹਾਨੂੰ ਮਿਲ ਜਾਏਗਾ।
okay, ਰਿਸਪੋਂਸ ਕਿੱਦਾਂ ਦਾ? ਇੱਥੇ ਆ ਰਹੇ ਨੇ ਲੋਕ, ਇੱਥੇ ਆਉਂਦੇ ਨੇ?
ਲੋਕੀ ਇੱਥੇ ਆ ਕੇ ਆਪ ਲੈ ਕੇ ਜਾਂਦੇ ਨੇ, ਆਪ ਤੋੜ ਕੇ ਲੈ ਕੇ ਜਾਂਦੇ ਨੇ। ਉਹਦਾ ਸਾਨੂੰ ਬੜਾ ਵਧੀਆ ਲੱਗਦਾ, ਨਾਲ ਲੋਕਾਂ ਦੀ ਆਪਣੀ ਤਸੱਲੀ ਹੁੰਦੀ ਹੈ ਵੀ ਅਸੀਂ ਬਾਕੀ ਆਪ ਸਬਜ਼ੀ ਤੋੜ ਰਹੇ ਹਾਂ।
ਇੱਕ ਇਹ ਵੀ ਹੋ ਜਾਂਦਾ ਕੋਈ ਚਲੋ ਖੇਤਾਂ ਵਿੱਚ ਜਾਈਏ, ਕਿਉਂਕਿ ਸ਼ਹਿਰ ਦੇ ਵਿੱਚ ਭੀੜ ਭਾੜ ਤੋਂ ਨਿਕਲ ਕੇ ਇੱਕ ਘੁੰਮਣਾ ਫਿਰਨਾ ਵੀ ਹੋ ਜਾਂਦਾ ਤੇ ਖੇਤਾਂ ਵਿੱਚ ਆ ਕੇ ਆਪਣੇ ਹੱਥਾਂ ਨਾਲ ਜਦੋਂ ਸਬਜ਼ੀ ਤੋੜਦੇ ਹੋਣਗੇ ਖੁਸ਼ੀ ਵੀ ਮਿਲਦੀ ਹੋਗੀ ਉਹਨਾਂ ਨੂੰ।
ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਮਿਲਦੀ ਹੈ ਉਹਨਾਂ ਨੂੰ। ਉਹਨਾਂ ਨਾਲ ਬੱਚੇ ਵੀ ਹੁੰਦੇ ਨੇ, ਖੇਡਦੇ ਕੁੱਦਦੇ ਆਉਂਦੇ ਨੇ, ਵਧੀਆ ਲੱਗਦਾ ਉਹਨਾਂ ਨੂੰ, ਸਾਨੂੰ ਵੀ ਵਧੀਆ ਲੱਗਦਾ, ਚਲੋ ਬੱਚੇ ਇੰਜੋਏ ਕਰਦੇ ਨੇ ਖੇਤ 'ਚ ਆ ਕੇ।
ਬਾਜ਼ਾਰਾਂ ਵਿੱਚ ਸਬਜ਼ੀ ਆਉਂਦੀ ਹੈ, ਉਹਨੂੰ ਪਤਾ ਨਹੀਂ ਲੱਗਦਾ ਕਿ ਕਿਸ ਸਬਜ਼ੀ ਦੇ ਪੱਤੇ ਕਿਹੋ ਜਿਹੇ ਹੁੰਦੇ ਨੇ। ਇੱਥੇ ਆ ਕੇ ਇੱਕ ਜਨਰਲ ਨੌਲੇਜ ਵੀ ਵੱਧਦੀ ਉਹਨਾਂ ਦੀ।
ਜਨਰਲ ਨੌਲੇਜ ਵੀ ਵੱਧਦੀ ਹੈ। ਜਿਹੜੀ ਸਾਡੇ ਵਾਲੀ ਸਬਜ਼ੀ ਆ ਉਹਦੇ 'ਚ ਮਾੜਾ ਮੋਟਾ ਕੀੜਾ ਮਕੌੜਾ ਲੱਗ ਸਕਦਾ ਕਿਉਂਕਿ Organic ਹੈ। ਜਿਹੜੀ ਬਾਜ਼ਾਰ 'ਚ ਸਬਜ਼ੀ ਆਊਗੀ ਉਹ ਬਿਲਕੁਲ ਵਾਈਟ ਹੋਊਗੀ, ਦੇਖਣ 'ਚ ਬਿਲਕੁਲ ਸਾਫ਼ ਸੁਥਰੀ ਲੱਗੂਗੀ, ਬਹੁਤ ਸੋਹਣੀ ਹੈ, ਪਰ ਉਹ Organic ਨਹੀਂ ਹੁੰਦੀ। ਉਹਦੇ ਵਿੱਚ ਕੈਮੀਕਲ ਪਾ ਕੇ ਵਾਈਟ ਕੀਤੇ ਹੁੰਦੇ, ਯੂਰੀਆ ਖਾਦਾਂ ਖੂਦਾਂ ਪਾ ਕੇ, ਪੈਸਟੀਸਾਈਡ ਕਰਕੇ। ਉਹਦੇ 'ਚ ਅਤੇ ਇਹਦੇ 'ਚ ਫਰਕ ਹੁੰਦਾ। ਜਿਹਨੂੰ ਇਸ ਚੀਜ਼ ਦੀ ਪਤਾ ਉਹ ਇਹੀ ਚੀਜ਼ ਖਾਊਗਾ, ਉਹ ਦੂਜੀ ਚੀਜ਼ ਨਹੀਂ ਖਾਊਗਾ। ਇਹਦਾ ਸਵਾਦ ਵੀ ਵੱਖਰਾ ਹੋਏਗਾ ਹਰ ਚੀਜ਼ ਨਾਲੋਂ।
ਸਵਾਦ ਦੇ ਨਾਲ ਨਾਲ ਰੇਟ ਵੀ ਥੋੜ੍ਹਾ ਜ਼ਿਆਦਾ ਹੋਏਗਾ,
ਰੇਟ ਥੋੜ੍ਹਾ ਅਪ ਹੋਏਗਾ ਕਿਉਂਕਿ ਇਹਦੇ 'ਚ ਮਿਹਨਤ ਬਹੁਤ ਹੈ। ਅਸੀਂ ਹੁਣ ਇੱਥੇ ਇੰਪਲਾਈ ਛੱਡੇ ਹੋਏ ਨੇ, ਇਹੀ ਕੰਮ ਕਰਦੇ ਨੇ ਅਤੇ ਇਹੀ ਦੇਖ ਰੇਖ ਕਰਦੇ ਨੇ, ਫਿਰ ਇਹੀ ਤੁਹਾਨੂੰ ਤੋਂ ਸਬਜ਼ੀ ਤੋੜ ਕੇ ਦੇਣਗੇ, ਇਹੀ ਤੁਹਾਨੂੰ ਤੋੜ ਕੇ ਦੇਣਗੇ।
ਅੱਛਾ, ਤੇ ਡਿਊਟੀ ਕਰ ਰਹੇ ਹੋ ਪੰਜਾਬ ਪੁਲਿਸ ਦੀ, ਸਮਾਂ ਕਿੱਦਾਂ ਕੱਢਦੇ ਹੋ?
ਹਾਂਜੀ।
ਕਿਉਂਕਿ ਇਹਦੇ ਇਹਦੇ ਕਰਕੇ ਦੇਖਭਾਲ ਵੀ ਬੜੀ ਕਾਫੀ ਕਰਨੀ ਪੈਂਦੀ।
ਸਮਾਂ ਇਸ ਤਰ੍ਹਾਂ ਜੀ, ਆਪਾਂ ਸ਼ਡਿਊਲ ਬਣਾਇਆ ਹੋਇਆ ਵੀ ਕਿਹੜੀ ਚੀਜ਼ ਕਦੋਂ ਕਦੋਂ ਲਾਣੀ, ਕੀ ਕੀ ਕਰਨਾ। ਹਫ਼ਤੇ ਦੇ ਦੋ ਦਿਨ ਸਪਰੇਅ ਕਰਨੀ ਹੈ ਇਹਨਾਂ ਨੇ। ਉਹਨਾਂ ਸ਼ਡਿਊਲ ਬਣਾਇਆ ਵੀ ਇੱਕ ਬੁੱਧਵਾਰ, ਇੱਕ ਤੇ ਸੰਡੇ, ਦੋ ਦਿਨ ਤੁਸੀਂ ਸਪਰੇਅ ਕਰਨੀ ਹੈ ਸ਼ਾਮ ਨੂੰ, ਉਹ ਤਾਂ ਜੋ ਇਹਨਾਂ 'ਤੇ ਕੋਈ ਬਿਮਾਰੀ ਜ਼ਿਆਦਾ ਬਾਹਰ ਨਹੀਂ ਨਾ ਆ ਸਕੇ, ਕਿਉਂਕਿ ਬਿਮਾਰੀ ਬਹੁਤ ਹੈ, ਕੀੜੇ ਮਕੌੜਾ ਬਹੁਤ ਹੈ ਅਤੇ ਉਹ ਫਿਰ ਸਬਜ਼ੀ ਨੁਕਸਾਨ ਹੁੰਦਾ। ਉਸ ਤੋਂ ਬਾਅਦ ਸ਼ਡਿਊਲ ਬਣਾਇਆ, ਹੁਣ ਨੈਕਸਟ ਕੀ ਕਰਨਾ, ਅਗਲੇ ਮੰਥ ਕੀ ਲਾਉਣਾ, ਹਰ ਸ਼ਡਿਊਲ ਬਣਾਇਆ, ਉਹ ਆਪਣੇ ਆਪ ਕਰਦੇ ਰਹਿੰਦੇ ਨੇ। ਅਸੀਂ ਜਦੋਂ ਡਿਊਟੀ ਫਰੀ ਉਹਨਾਂ ਗੇੜਾ ਮਾਰ ਕੇ ਚੈੱਕ ਕਰ ਲਈਦਾ।
ਮਤਲਬ ਸ਼ੌਂਕ ਦੇ ਨਾਲ ਇਹ ਕੰਮ ਸ਼ੁਰੂਆਤ ਕੀਤੀ। ਪਹਿਲਾਂ ਕੋਈ ਪਰਿਵਾਰ ਵਿੱਚ ਖੇਤੀਬਾੜੀ ਕਰਦਾ ਸੀ?
ਨਹੀਂ, ਪਹਿਲੇ ਸਾਡੇ ਪਰਿਵਾਰ 'ਚ ਕੋਈ ਖੇਤੀ ਨਹੀਂ ਕਰਦਾ।
ਫਿਰ ਅੱਜ ਅਲੱਗ ਹੀ ਸ਼ੌਂਕ ਚੜ੍ਹ ਗਿਆ ਤੁਹਾਨੂੰ?
ਇਹ ਲੱਗ ਉਹ ਆਪਣੀ ਲੋੜ ਨੂੰ ਚੜ੍ਹਿਆ। ਜਦੋਂ ਸਾਇਨਸ ਹੋਈ ਤੇ ਆਪਾਂ ਇਮਿਊਨਿਟੀ ਵਧਾਉਣ ਦੇ ਚੱਕਰ 'ਚ ਜਾ ਕੇ Organic ਸਬਜ਼ੀਆਂ ਲੱਭ ਲੱਭ ਕੇ ਅਸੀਂ ਖਾਂਦੇ ਸੀਗੇ। ਉਹ ਫਿਰ ਸਾਨੂੰ ਜਿੱਥੇ ਲੱਭ ਕੇ ਆਉਂਦੀ ਉਹਦੀ ਗਰੰਟੀ ਨਹੀਂ ਲੱਗਦੀ ਸੀ ਯਾਰ Organic ਹੈ ਕਿ ਨਹੀਂ ਹੈ। ਉਹ ਉਹ ਮਜ਼ਾ ਵੀ ਨਹੀਂ ਆਉਂਦਾ ਸੀ ਕਈ ਵਾਰ ਚੀਜ਼ ਖਾ ਕੇ, ਤੇ ਫਿਰ ਆਪਣਾ ਲਾ ਲਿਆ, ਹੁਣ ਆਪਣੀ ਟੈਨਸ਼ਨ ਕੋਈ ਨਹੀਂ।
ਰਿਸਕ ਨਹੀਂ ਲੱਗਿਆ ਕਿ ਇੰਨਾ ਪੈਸਾ ਲਗਾ ਕੇ ਜ਼ਮੀਨ ਕਿ ਲੈ ਕੇ?
ਰਿਸਕ ਨਹੀਂ, ਲਾਈਫ ਨਾਲ ਕਾਹਦਾ ਰਿਸਕ? ਜੇ ਆਪਾਂ ਜੀਂਦੇ ਤਾਂ ਸਭ ਕੁਝ ਹੈ। ਜੇ ਆਪਾਂ ਬਿਮਾਰ ਹੋ ਗਏ, ਹੁਣ ਲੋਕਾਂ ਨੂੰ ਕੈਂਸਰ ਹੋਇਆ ਹੋਇਆ ਕਿੰਨਾਂ ਚੀਜ਼ਾਂ ਤੋਂ ਹੋਇਆ? ਇਹ ਇਹ ਸਬਜ਼ੀਆਂ ਤੋਂ ਹੀ ਹੋਇਆ, ਦੁੱਧ ਤੋਂ ਹੋਇਆ, ਡੈਰੀ ਪ੍ਰੋਡਕਟ ਤੋਂ ਹੋਇਆ। ਡੈਰੀ ਟੀਕਾ ਲਾਈ ਜਾਂਦੇ ਨੇ, ਦੁੱਧ ਦੇਈ ਜਾਂਦੇ, ਉਹ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ।
ਉਹ ਹੁਣ ਚੀਜ਼ਾਂ ਤੋਂ ਲੋਕੀ ਆਪਣੇ ਆਪ ਡਿਵਰਟ ਹੋ ਰਹੇ ਨੇ ਹੌਲੀ ਹੌਲੀ, ਜਿਹਨੂੰ ਪਤਾ ਲੱਗੀ ਜਾਂਦਾ।
ਹੂੰ
ਅਸੀਂ ਉਹੀ ਚੀਜ਼ ਚਾਹੁੰਦੇ ਹਾਂ, ਅਸੀਂ ਕੋਈ ਆਰਟੀਫਿਸ਼ਲ ਕੰਮ ਕਰਨਾ ਹੀ ਨਹੀਂ।
ਹੂੰ
ਜੈਨੂਅਨ ਕਰੋ, ਹੋਵੇ ਠੀਕ ਹੈ, ਨਹੀਂ ਹੋਵੇ ਤਾਂ ਵੀ ਕੋਈ ਗੱਲ ਨਹੀਂ।
ਸਬਜ਼ੀਆਂ ਤਾਂ ਤੁਸੀਂ ਲਗਾ ਲਿਆ, ਕੁਛ ਮਤਲਬ ਫਰੂਟ ਵੀ ਇਸ ਤਰ੍ਹਾਂ ਦਾ ਤੁਸੀਂ ਹੁਣ ਲਗਾ ਰਹੇ ਹੋ ਜਿਸ ਨਾਲ ਲੋਕਾਂ ਨੂੰ ਹੋਰ ਸਿਹਤ ਚੰਗੀ ਬਣ ਸਕੇ?
ਫਰੂਟ, ਹਾਂਜੀ, ਬਿਲਕੁਲ ਜੀ। ਫਰੂਟ ਅਸੀਂ ਪਪੀਤਾ, ਅਨਾਰ ਅਤੇ ਅਮਰੂਦ ਅਤੇ ਨਿੰਬੂ, ਇਸ ਤਰ੍ਹਾਂ ਕੁਛ ਚੀਜ਼ਾਂ ਲਾ ਲਾਂਗੇ।
ਹੂੰ ਹੂੰ ਹੂੰ
ਸਟਰਾਬਰੀ ਅਸੀਂ ਲਾਈ ਹੋਈ ਹੈ, ਉਹ ਅੰਡਰ ਕਵਰ ਹੈ, ਯੈਲੋ ਕਵਰ 'ਚ।
ਹੂੰ ਪਹਿਲਾਂ ਪੰਜਾਬ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਡਰੈਗਨ ਹੋਇਆ, ਇਸ ਤਰ੍ਹਾਂ ਦੀ ਚੀਜ਼ਾਂ ਨਹੀਂ, ਹੁਣ ਖੇਤੀ ਕਾਫੀ ਹੋਣ ਲੱਗ ਗਈ ਹੈ।
ਹਾਂਜੀ, ਡਰੈਗਨ ਫਰੂਟ ਵੀ ਲਾ, ਹਾਂਜੀ ਹਾਂਜੀ, ਡਰੈਗਨ ਫਰੂਟ ਵੀ ਵਧੀਆ ਚੀਜ਼ ਹੈ।
ਹਾਂਜੀ।
ਉਹ ਕਈ ਉਹਦੇ 'ਚ ਇਮਿਊਨਿਟੀ ਆਪਾਂ ਕਹਿ ਸਕਦੇ ਵਧਾਉਣ ਵਾਲੀ ਵਧੀਆ ਫਰੂਟ ਆ ਉਹ।
ਹੂੰ ਹੂੰ
ਉਹ ਵਧੀਆ ਮਹਿੰਗਾ ਵੀ ਵਿਕਦਾ, ਪਲੱਸ ਉਹਦੇ ਫਾਇਦੇ ਵੀ ਬਹੁਤ ਨੇ ਜਿਹੜੇ ਡਰੈਗਨ ਫਰੂਟ ਹੈ।
ਹੂੰ
ਅਸੀਂ ਸਾਡਾ ਹੈਗਾ, ਸਾਡਾ ਦੂਜਾ ਖੇਤ ਪਰਲੇ ਪਾਸੇ, ਉੱਧਰ ਅਸੀਂ ਲਾਉਣਾ ਇਹ।
ਅੱਛਾ,
ਇਹ ਅੰਡਰ ਪ੍ਰੋਸੈਸ ਚੱਲ ਰਿਹਾ ਕੰਮ।
ਹੁਣ ਲਗਾਤਾਰ ਇਸ ਤਰ੍ਹਾਂ ਦੀ ਖੇਤੀ ਜਾਰੀ ਰਹੇਗੀ?
ਹਾਂਜੀ, ਇਹ ਲਗਾਤਾਰ ਰਹੂਗੀ, ਜਾਰੀ ਰਹੂਗੀ।
ਅੱਛਾ, ਜੋ ਜੇਕਰ ਕੋਈ ਗ੍ਰਾਹਕ ਜਿਹੜੇ ਨੇ ਖਰੀਦਣ ਵਾਸਤੇ ਇੱਥੇ ਆਉਣ ਜਾਂ ਤੁਹਾਨੂੰ ਆਰਡਰ ਕਰਨ ਤੇ ਕਿਸ ਪਤੇ ਤੇ ਜਾਂ ਕਿਸ ਨੰਬਰ ਤੇ ਤੁਹਾਨੂੰ ਕੰਟੈਕਟ?
ਇਹ ਪਹਿਲੀ ਗੱਲ ਤਾਂ ਸਾਡਾ ਤਾਂ ਜੀ ਟੀ ਰੋਡ ਦੇ ਉੱਤੇ ਹੀ ਹੈ ਜੀ, ਬੱਦੋਵਾਲ ਦੇ ਕੋਲ ਜੈਵਿਕ Organic ਦੇ ਬੋਰਡ ਲੱਗੇ ਹੋਏ ਨੇ।
ਅੱਛਾ।
ਸੈਕਿੰਡਲੀ ਸਾਡਾ ਨੰਬਰ ਹੈਗਾ eight one four seven eight double zero double zero one.
ਹੂੰ
ਇਸ ਨੰਬਰ 'ਤੇ ਫੋਨ ਕਰਕੇ ਆਰਡਰ ਲਿਖਾ ਦੇਣ, ਉਹਨਾਂ ਦਾ ਆਰਡਰ ਉਹਨਾਂ ਦਾ ਪੈਕ ਹੋ ਜੂਗਾ, ਉਹ ਆ ਕੇ ਲੈ ਜਾਣ ਆਪਣਾ।
ਹੂੰ ਬਿਲਕੁਲ।
ਜਾਂ ਇਹਦੇ ਲਈ ਅਸੀਂ ਇੱਕ ਹੋਰ ਨਵਾਂ ਕੰਮ ਕਰਨ ਲੱਗੇ ਹਾਂ ਵੀ ਲੁਧਿਆਣੇ ਦੇ ਜਿਹੜੇ ਮੇਨ ਮੇਨ ਪੁਆਇੰਟ ਨੇ, ਚੌਦਾਂ ਪੁਆਇੰਟ ਅਸੀਂ ਨਿਰਧਾਰਿਤ ਕੀਤੇ ਨੇ।
ਹੂੰ ਹੂੰ ਹੂੰ
ਉਹ 'ਚ ਸੱਤ ਪੁਆਇੰਟ ਬਿਫੋਰ ਆਫਟਰ ਲੰਚ ਅਤੇ ਸੱਤ ਪੁਆਇੰਟ ਹੈਗੇ ਆਫਟਰ ਲੰਚ।
ਹੂੰ
ਉਹਨਾਂ ਪੁਆਇੰਟਾਂ ਦੇ ਡਿਲੀਵਰੀ ਅਸੀਂ ਔਡਰ ਲੈ ਲਿਆ ਕਰਨੇ ਨੇ, ਤਾਂ ਉਹਨਾਂ ਦੀ ਡਿਲੀਵਰੀ ਨੈਕਸਟ ਡੇ ਜਾਂ ਸੇਮ ਡੇ ਅਸੀਂ ਉੱਥੇ ਪ੍ਰੋਵਾਈਡ ਕਰਦਿਆ ਕਰਾਂਗੇ ਉਸ ਇਲਾਕੇ 'ਚ।
ਹੂੰ ਹੂੰ
ਜਿਵੇਂ ਰਾਜਗੁਰੂ ਨਗਰ ਹੋ ਗਿਆ, ਸਾਬਣ ਨਗਰ ਹੋ ਗਿਆ, ਮਾਡਲ ਟਾਊਨ ਹੋ ਗਿਆ, ਘੁਮਾਰ ਮੰਡੀ ਸਿਵਲ ਲਾਈਨ ਹੋ ਗਿਆ, ਉਹ ਅਲੱਗ ਅਲੱਗ ਪੁਆਇੰਟ ਬਣਾ ਤੇ ਉਹ ਉੱਥੋਂ ਪ੍ਰੋਵਾਈਡ, ਉੱਥੇ ਸਬਜ਼ੀ ਪ੍ਰੋਵਾਈਡ ਹੋਊ ਆਰਡਰ ਹੋਣ ਤੋਂ ਬਾਅਦ।
ਹੂੰ ਹੂੰ ਅੱਛਾ, ਉੱਥੇ ਲੋਕਾਂ ਨੂੰ ਜੋ ਹੈ ਸਬਜ਼ੀ ਤੁਹਾਡੇ ਇੱਥੇ ਦੀ ਜਾ ਕੇ? ਅੱਛਾ।
ਅਸੀਂ ਸਬਜ਼ੀ ਉਹੀ ਤੋੜਨੀ ਜਿਹਦਾ ਆਰਡਰ ਆਏਗਾ, ਨਹੀਂ ਤਾਂ ਅਸੀਂ ਨਹੀਂ ਤੋੜਨੀ। ਅਸੀਂ ਮਤਲਬ ਸਬਜ਼ੀ ਨੂੰ ਬੇਕਾਰ ਨਹੀਂ ਕਰਨਾ ਵੀ ਤੋੜ ਕੇ ਰੱਖ ਲਈ, ਫਿਰ ਸਸਤੇ ਭਾਅ ਵੇਚਤੀ ਜਾਂ ਹੋਰ, ਉਹ ਕੰਮ ਨਹੀਂ ਕਰਨਾ।
ਹੂੰ
ਸਬਜ਼ੀ ਦੀ ਜਿਹੜੀ ਲਾਈਫ ਹੈ ਉਹ ਵਧੀਆ ਵਧੀਆ ਬਣੀ ਰਹੇ, ਉਹਦੇ ਲਈ ਜਦੋਂ ਆਰਡਰ ਆ ਗਿਆ ਉਸੇ ਟਾਈਮ ਤੋੜਨੀ ਹੈ, ਉਹ ਪੈਕ ਹੋ ਜੂ, ਉਸ ਟਾਈਮ ਉਹਦੇ ਘਰ ਪਹੁੰਚ ਜਾਏ ਤਾਜ਼ੀ ਸਬਜ਼ੀ।
ਤਾਜ਼ੀ ਸਬਜ਼ੀ। ਹੂੰ
ਬਾਸੀ ਸਬਜ਼ੀ ਨਹੀਂ ਮਤਲਬ ਦੇਣੀ ਅਸੀਂ।
ਬਿਲਕੁਲ, ਤੁਸੀਂ ਦੇਖਿਆ ਜਰਨੈਲ ਸਿੰਘ ਜੀ ਨਾਲ ਗੱਲਬਾਤ ਕੀਤੀ ਕਿ ਉਹ ਜੋ ਹੈ ਆਪਣੀ ਡਿਊਟੀ ਨਿਭਾਉਣ ਦੇ ਨਾਲ ਨਾਲ ਜੋ ਹੈ ਲੋਕਾਂ ਦੀ ਸਿਹਤ ਦਾ ਵੀ ਪੂਰਾ ਖਿਆਲ ਰੱਖ ਰਹੇ ਤੇ ਉਹਨਾਂ ਵੱਲੋਂ ਇੱਕ ਫਾਰਮ ਜਿਹੜਾ ਤੁਸੀਂ ਦੇਖ ਰਹੇ ਹੋ ਕਾਫੀ ਵੱਡੇ ਸਤਰ ਤੇ ਜੋ ਹੈ ਸਬਜ਼ੀਆਂ ਜਿਹੜੀਆਂ ਨੇ, ਹਰ ਤਰ੍ਹਾਂ ਦੀ ਸਬਜ਼ੀ ਜਿਹੜੀ ਹੈ ਇੱਥੇ ਨਜ਼ਰ ਆ ਰਹੀ ਹੈ। ਤੇ ਇਸ ਤੋਂ ਬਾਅਦ ਇਹਨਾਂ ਵੱਲੋਂ ਜੋ ਹੈ ਫਰੂਟ ਦੀ ਜਿਹੜੀ ਹੈ ਉਹ ਵੀ ਖੇਤੀ ਕੀਤੀ ਜਾਵੇਗੀ ਤੇ ਲੋਕਾਂ ਦੀ ਸਿਹਤ ਦਾ ਖਾਸ ਧਿਆਨ ਜਿਹੜਾ ਇਹਨਾਂ ਵੱਲੋਂ ਰੱਖਿਆ ਜਾ ਰਿਹਾ। ਤੇ ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਸਬਜ਼ੀ ਜਿਹੜੀ ਹੈ ਖਾਦ ਖੂਦ ਜਿਹੜੀ ਨੁਕਸਾਨ ਪਹੁੰਚਾਉਂਦੀ ਹੈ, ਯੂਰੀਆ ਜਿਹੜੇ ਖਾਦ ਪਹੁੰਚਾਉਂਦਾ, ਉਹਨਾਂ ਤੋਂ ਬਚ ਕੇ ਇਸ ਤਰ੍ਹਾਂ ਦੀ ਸਬਜ਼ੀ ਚਾਹੀਦੀ ਹੈ ਤੇ ਤੁਸੀਂ ਜੋ ਹੈ ਇੱਥੇ ਜ਼ਰੂਰ ਆ ਸਕਦੇ ਹੋ ਔਰ ਆਪਣੀ ਪਸੰਦ ਦੀ ਸਬਜ਼ੀ ਜੋ ਹੈ ਇੱਥੇ ਖਰੀਦ ਕੇ ਔਰ ਇੱਥੇ ਤੋੜ ਕੇ ਖੁਦ ਆਪਣੇ ਹੱਥਾਂ ਨਾਲ ਜੋ ਹੈ ਤੁਸੀਂ ਲਿਜਾ ਸਕਦੇ ਹੋ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਈ, Surkhab Tv, Ludhiana.